ਸਤਿ ਸ੍ਰੀ ਅਕਾਲ ਜਿੰਦਾਬਾਦ ਜਿੰਦਾਬਾਦ ਬਾਦ ਨੰਨੇ ਡਗਰਾ ਹੱਜ ਜਿੰਦਾਬਾਦ ਜਿੰਦਾਬਾਦ ਮੇਰਾ ਬੇੜੀ ਚੱਕ ਦਿਆਂਗੇ ਮਜੀਠੇ ਵਾਲੇ ਨੂੰ ਗੁੰਡਾ ਰਾਜ ਬੰਦ ਕਰੋ ਬੰਦ ਕਰੋ ਬੰਦ ਕਰੋ ਮਜੀ ਬੋਲੀ ਕਰ ਸਕਦਾ ਸੋ ਆਪਾਂ ਕਹਿਣਾ ਚਾਹੁੰਦੇ ਆ ਕਿ ਅੱਜ ਟੋਲ ਪਲਾਜਾ ਕਤੂ ਨੰਗਲ ਜਿਹੜੀ ਪਠਾਨਕੋਟ ਨੂੰ ਜਾਂਦੀ ਸੜਕ ਉਹ ਫ੍ਰੀ ਕੀਤਾ ਵਾ ਸੋ ਉਹਦਾ ਮੁੱਖ ਕਾਰਨ ਕੀ ਆ ਵੀ ਅੱਜ ਖਾਦ ਦੀ ਬਹੁਤ ਜ਼ਿਆਦਾ ਕਿੱਲਤ ਆ ਪਹਿਲਾਂ ਪੰਜਾਬ ਨੂੰ ਹੜਾਣੇ ਬਰਬਾਦ ਕਰਤਾ 4 ਲੱਖ ਏਕੜ ਜ਼ਮੀਨ ਜਿਹੜੀ ਖਰਾਬ ਹੋ ਗਈ ਫਸਲ ਖਰਾਬ ਹੋ ਗਈ ਜਿਹੜੀ ਰਹਿ ਗਈ ਮੀਂਹ ਆ ਉਹਦਾ ਵੀ ਝਾੜ ਕੱਢ ਗਿਆ ਬਾਸਮਤੀ ਦਾ ਪੂਰਾ ਰੇਟ ਨਹੀਂ ਮਿਲ ਰਿਹਾ ਨਾਲ ਦੀ ਨਾਲ ਮੰਡੀਆਂ 'ਚ ਕਿਸਾਨ ਰੋ ਰਿਹਾ ਵਾ ਉਤੋਂ ਜਿਹੜਾ ਬਜਾਈ ਦਾ ਕਣਕ ਦੀ ਬਜਾਈ ਦਾ ਸੀਜ਼ਨ ਆ ਗਿਆ ਪਰ ਅਜੇ ਤੱਕ ਜਿਹੜੀ ਬਿਲਕੁਲ ਵੀ ਜਿਹੜੀ ਡੀਏਪੀ ਆ ਇਥੋਂ ਤੱਕ ਕੀ ਜੂਰੀਆ ਵੀ ਉਹ ਖਾਦ ਦੀ ਬਹੁਤ ਜ਼ਿਆਦਾ ਕਿੱਲਤ ਆ ਬਾਰ-ਬਾਰ ਮੰਗ ਪੱਤਰ ਦੇ ਚੁੱਕੇ ਆ ਬਾਰ-ਬਾਰ ਮਸਲਾ ਚੁੱਕ ਚੁੱਕੇ ਆ ਪਰ ਖਾਦ ਜਿਹੜੀ ਬਿਲਕੁਲ ਨਹੀਂ ਮਿਲਦੀ ਇਸ ਕਰਕੇ ਮਜਬੂਰੀ ਵਸ ਭਾਰਤੀ ਕਿਸਾਨ ਯੂਨੀਅਟਾ ਗ੍ਰਹਾ ਜਿਲ੍ਹਾ ਅੰਮ੍ਰਿਤਸਰ ਵਾਲੋਂ ਜਿਹੜੀ ਆ ਉਹ ਖਾਦ ਦਾ ਮੱਦਾ ਚੁੱਕ ਕੇ ਅੱਜ ਸੰਭਾਵਿਕ ਤੌਰ ਤੇ ਜਿਹੜਾ ਤਤੂ ਨੰਗਰ ਡੋਲਪਲਾ ਜਹਾ ਫ੍ਰੀ ਕੀਤਾ ਗਿਆ ਜੇ ਇਹ ਜੇ ਖਾਦ ਨਹੀਂ ਮਿਲਦੀ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡਾਂ 'ਚ ਮੀਟਿੰਗਾਂ ਕਰਕੇ ਜਿਹੜੇ ਦੀਆਂ ਮੀਟਿੰਗਾਂ ਕਰਕੇ ਵੱਡੇ ਪੱਧਰ ਤੇ ਜਿਹੜਾ ਐਕਸ਼ਨ ਆ ਹੋਰ ਵੀ ਕਰਦੇ ਰਾਵਾਂਗੇ ਕਿਉਂਕਿ ਖਾਦ ਬਹੁਤ ਜ਼ਰੂਰੀ ਆ ਫਸਲਵਾੜ ਤੇ ਖਾਦ ਨਾ ਮਿਲਣੀ ਇਹਦਾ ਮਤਲਬ ਫਸਲ ਦੀ ਮੌਤ ਆ ਸੋ ਇਸ ਕਰਕੇ ਪਹਿਲਾਂ ਇਹਨਾਂ ਨੇ ਹਰੀਨ ਕਲੱਬ ਦੇ ਰਾਈਂ ਇਹਨਾਂ ਨੇ ਖਾਦਾ ਦੇ ਲਾਤਾ ਯੂਰੀਆ ਦੇ ਲਾਤਾ ਖਾਦ ਤੇ ਲਾਤਾ ਰਿਆਹ ਦੇ ਲਾਤਾ ਸਪਰੇਆ ਦੇ ਲਾਤਾ ਪਰ ਅੱਜ ਜਦੋਂ ਸਾਡੀਆਂ ਜ਼ਮੀਨਾਂ ਐਡਿਕਟਡ ਹੋ ਗਈਆਂ ਨੇ ਅੱਜ ਇਹ ਖਾਦ ਨਹੀਂ ਦੇ ਰਹੇ ਮਜਬੂਰੀ ਵਸ ਅੱਜ ਧਰਨੇ ਤੇ ਬੈਠੇ ਆਉਣ ਵਾਲੇ ਸਮੇਂ 'ਚ ਇਹ ਲੜਾਈ ਹੋਰ ਤਿੱਖੀ ਹੋਊਗੀ ਇਹ ਕਰਕੇ ਸਰਕਾਰ ਨੂੰ ਕਹਿਣਾ ਚਾਉਂਦੇ ਆਂ ਕਿ ਪ੍ਰਬੰਧ ਕਰੇ ਇਹ ਪਤਾ ਲੱਗਾ ਵਾ ਜਦੋਂ ਤੱਕ ਸਾਨੂੰ ਪਤਾ ਲੱਗਾ ਅੱਜ ਪੂਰੇ ਪੰਜਾਬ ਦੀ ਖੇਤੀ ਬਰਬਾਦ ਹੋ ਚੁੱਕੀ ਆ ਕੋਈ ਮਾਵਜਾ ਨਹੀਂ ਮਿਲ ਰਿਹਾ ਜਿਹੜੇ ਝਾੜ ਘੜੇ ਉਹਨਾਂ ਨੂੰ ਮਾਵਜਾ ਨਹੀਂ ਮਿਲ ਰਿਹਾ ਬਾਸਮਤੀ ਨੂੰ ਕੋਈ ਚੰਗਾ ਰੇਟ ਨਹੀਂ ਮਿਲ ਰਿਹਾ ਸਰਕਾਰ ਲੈਕਚਰ ਲੜ ਰਹੀ ਹੈ ਜਿਮਨੀ ਚੋਣ ਲੜ ਰਹੀ ਆ ਤੇ ਜਿੱਦੋਂ ਤੱਕ ਸਾਨੂੰ ਪਤਾ ਲੱਗਾ ਸਾਡੇ ਜ਼ਿਲ੍ਹੇ ਦੀ ਅੰਮ੍ਰਿਤਸਰ ਜ਼ਿਲ੍ਹੇ ਦੀ ਜੰਨੀ ਖਾਦ ਆਉਣੀ ਸੀ ਉਹ ਵੀ ਤਰਨਤਾਰਨ ਨੂੰ ਭੇਜੀ ਜਾ ਰਹੀ ਆ ਵੀ ਉੱਥੇ ਵੋਟਾਂ ਪੱਕੀਆਂ ਕਰਨ ਵਾਸਤੇ ਪਰ ਇੱਥੋਂ ਦੇ ਲੋਕਾਂ ਨੂੰ ਕਾਣੀ ਵੰਡ ਮਨਜ਼ੂਰ ਨਹੀਂ ਆ ਇਹ ਲੋਕ ਸੰਘਰਸ਼ੀ ਨੇ ਸੰਘਰਸ਼ ਕਰ ਰਹੇ ਨੇ ਤੇ ਆਉਣ ਵਾਲੇ ਦਿਨਾਂ 'ਚ ਸਰਕਾਰ ਦੇ ਵਿਰੁੱਧ ਸੰਘਰਸ਼ ਨੂੰ ਤੇਜ਼ ਕਰਨਗੇ ਇਹ ਧਰਨਾ ਪ੍ਰਦਰਸ਼ਨ ਡੀਪੀ ਖਾਦ ਦੇ ਸਬੰਧ 'ਚ ਤੇ ਜੂਰੀਆ ਦੇ ਸਬੰਧ ਜਿਹੜਾ ਕਿ ਵੱਡੇ ਪੱਧਰ ਤੇ ਤਾਂਝਲੀ ਹੋ ਰਹੀ ਆ ਜੋ ਕਿ ਪਿਛਲੇ ਸਾਲ ਵੀ ਜਦੋਂ ਸਾਡੀ ਮਟਰਾਂ ਦੀ ਬਜਾਈ ਸੀਗੀ ਉਦੋਂ ਵੀ ਸਾਨੂੰ ਇਹਨਾਂ ਸਰਕਾਰ ਨੇ ਭਗਵੰਤ ਮਾਨ ਸਰਕਾਰ ਨੇ ਖਾਦ ਨਹੀਂ ਦਿੱਤੀ ਜਿਹਦੇ ਕਾਰਨ ਜਿਹੜੀ ਸਾਡੀ ਫਸਲ ਆ 100% ਖਰਾਬ ਹੋ ਗਈ ਸੀਗੀ ਜਿਹਦਾ ਬਿਲਕੁਲ ਝਾੜ ਨਹੀਂ ਸਾਨੂੰ ਮਿਲਿਆ ਇਤੋਂ ਤੱਕ ਕਿ ਲੋਕਾਂ ਨੂੰ ਆਪਣੇ ਕੋਲੋਂ ਪੈਸੇ ਦੇ ਕੇ ਉਹ ਜਿਹੜੀ ਫਸਲ ਦਾ ਵਾ ਬੀਜ ਪੂਰਾ ਕੀਤਾ ਗਿਆ ਸੀਗਾ ਤੇ ਅੱਜ ਵੀ ਜਿਹੜੀ ਸਰਕਾਰ ਆ ਉਹ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਉਹ ਵੀ ਉਤੋਂ ਦੇ ਸਾਡੇ ਭਰਾਵਾ ਉਹਨਾਂ ਨੂੰ ਵੀ ਖਾਦ ਚਾਹੀਦੀ ਆ ਪਰ ਸਾਰੀ ਜਿਮਨੀ ਚੋਣ ਵਾਲੀ ਜ਼ੋਰ ਲਗਾ ਪਿਆ ਉਧਰ ਸਾਡੇ ਜ਼ਿਲ੍ਹੇ ਦੀ ਵੀ ਖਾਦ ਭੇਜੀ ਜਾ ਰਹੀ ਆ ਜਾਂ ਸਾਨੂੰ ਖਾਦ ਨਹੀਂ ਦਿੱਤੀ ਜਾਂਦੀ ਇਹਦਾ ਪ੍ਰਬੰਧ ਨਹੀਂ ਕੀਤਾ ਜਾ ਰਿਹਾ ਸੋ ਇੱਥੇ ਬਾਰ ਬਾਰ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦਿੱਤੇ ਆ ਬਾਰ ਬਾਰ ਖੇਤੀਬਾੜੀ ਮਹਿਕਮੇ ਨਾਲ ਵੀ ਮੀਟਿੰਗਾਂ ਹੋਈਆਂ ਜਿਹੜਾ ਕਿ ਸਾਨੂੰ ਗੋਂਗਲਵਾ ਤੋਂ ਮਿੱਟੀ ਝਾੜ ਕੇ ਤੇ ਪਰੇ ਕਰ ਦਿੱਤਾ ਜਾਂਦਾ ਸਾਡੀ ਗੱਲ ਨੂੰ ਅਣਗੋਲਿਆ ਕੀਤਾ ਜਾਂਦਾ ਅੱਜ ਹਾਰ ਕੇ ਭਗਵਾਨ ਤਮਾਨ ਸਰਕਾਰ ਦੇ ਕੰਨਾਂ 'ਚ ਆਵਾਜ਼ ਪਾਉਣ ਵਾਸਤੇ ਆਪਾਂ ਜਿਹੜਾ ਕਥੂ ਨਗ ਟੋਲ ਪਤਾ ਜਰਾ ਫ੍ਰੀ ਕਰਕੇ ਬੈਠੇ ਆ।